ਫਰੇਮ ਓਕੇ। ਦੋਸਤੋ,
ਹਾਂਜੀ, ਹਾਂਜੀ।
ਦੋਸਤੋ, ਦੇਸ਼ ਦੀ ਲੋਕ ਸਭਾ ਚੋਣ ਦਾ ਬਿਗਲ ਵੱਜ ਚੁੱਕਿਆ। ਇੱਕ ਵਾਰ ਫਿਰ ਲੋਕਾਂ ਅੱਗੇ ਇਮਤਿਹਾਨ ਦੀ ਘੜੀ ਹੈ। ਲੋਕ ਆਪਣਾ ਨੁਮਾਇੰਦਾ ਚੁਣਨਗੇ, ਲੋਕ ਆਪਣਾ ਆਗੂ ਚੁਣਨਗੇ, ਲੋਕ ਆਪਣੀ ਮੱਤ ਦਾ ਦਾਨ ਕਰਨਗੇ। ਆਪਣੀ ਮੱਤ ਦਾ ਦਾਨ ਕਰਕੇ, ਯਾਨੀ ਕਿ ਮਤਦਾਨ ਕਰਕੇ ਫਿਰ ਚੁਣੇ ਹੋਏ ਉਸ ਆਗੂ ਨੂੰ, ਚੁਣੀਆਂ ਹੋਈਆਂ ਸਰਕਾਰਾਂ ਨੂੰ ਫਿਰ ਲੋਕ ਗਾਲਾਂ ਕੱਢਦੇ ਨੇ। ਲੋਕ ਕਹਿੰਦੇ ਨੇ ਕਿ ਇਹ ਸਰਕਾਰਾਂ ਸਾਡੇ ਕੰਮ ਨਹੀਂ ਕਰਦੀਆਂ, ਇਹ ਸਰਕਾਰਾਂ ਸਾਡੇ ਨਾਲ ਨਹੀਂ ਖੜਦੀਆਂ। ਕੰਮ ਕੀ ਨੇ? ਕੰਮ ਹੈਗੇ ਨੇ ਕਿ ਸਾਡੀਆਂ ਜਿਹੜੀਆਂ ਗਲੀਆਂ ਨਾਲੀਆਂ ਨੇ, ਇਹ ਹੁਣ ਤੱਕ ਬਣੀਆਂ ਕਿਉਂ ਨਹੀਂ? ਜਿਹੜੇ ਸਾਡੇ ਹੱਕ ਨੇ, ਸਾਡੇ ਹਕੂਕ ਨੇ, ਇਹਨਾਂ ਦੀ ਜਿਹੜੀ ਅਸੀਂ ਲੜਾਈ ਲੜਦੇ ਹਾਂ, ਇਹ ਲੜਾਈ ਦੇ ਵਿੱਚ ਸਰਕਾਰਾਂ ਸਾਡਾ ਸਾਥ ਕਿਉਂ ਨਹੀਂ ਦਿੰਦੀਆਂ? ਸਰਕਾਰਾਂ ਸਾਡੇ ਤੋਂ ਆਖਰ ਉਲਟ ਕਿਉਂ ਹੋ ਜਾਂਦੀਆਂ? ਦੇਸ਼ ਦੇ ਵਿੱਚ ਲੋਕ ਸਭਾ ਦੀ ਦੋਸਤੋ ਚੋਣ ਹੋਣੀ ਹੈ। ਲੋਕਾਂ ਨੇ ਆਪਣਾ ਨੁਮਾਇੰਦਾ ਚੁਣਨਾ, ਲੋਕਾਂ ਨੇ ਆਪਣਾ ਮੈਂਬਰ ਪਾਰਲੀਮੈਂਟ ਚੁਣਨਾ। ਜਿਸ ਆਗੂ ਨੇ ਜਿੱਥੋਂ ਚੁਣਿਆ ਜਾਣਾ, ਉਸ ਹਲਕੇ ਦੀ ਆਵਾਜ਼ ਨੂੰ ਦਿੱਲੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਾ ਕੇ ਰੱਖਣਾ। ਪਰ ਲੋਕ ਕਹਿੰਦੇ ਨੇ ਕਿ ਅਸੀਂ ਆਪਣੇ ਆਗੂ ਚੁਣ ਤਾਂ ਲੈਂਦੇ ਹਾਂ ਤੇ ਉਹ ਚੁਣੇ ਹੋਏ ਆਗੂ ਸਾਡੀ ਆਵਾਜ਼ ਨੂੰ ਉਸ ਤਰੀਕੇ ਨਾਲ ਬੁਲੰਦ ਨਹੀਂ ਕਰਦੇ ਹੈਗੇ, ਜਿਸ ਤਰੀਕੇ ਦੇ ਨਾਲ ਅਸੀਂ ਆਪਣੀਆਂ ਉਮੀਦਾਂ ਜਤਾਈ ਹੁੰਦੀਆਂ ਨੇ। ਇਹ ਇਕੱਲੇ ਆਪਾਂ ਪੰਜਾਬ ਦੀ ਗੱਲ ਨਹੀਂ ਕਰ ਰਹੇ, ਪੂਰੇ ਆਪਾਂ ਜਦੋਂ ਹਿੰਦੁਸਤਾਨ ਦਾ ਇਤਿਹਾਸ ਦੇਖਦੇ ਹਾਂ ਜਾਂ ਮੌਜੂਦਾ ਸਮਾਂ ਦੇਖਦੇ ਹਾਂ, ਆਹੀ ਲੋਕਾਂ ਦਾ ਰੋਣਾ ਹੁੰਦਾ ਕਿ ਲੀਡਰ ਸਾਡੀ ਗੱਲ ਨਹੀਂ ਸੁਣਦੇ, ਲੀਡਰ ਸਾਡੇ ਕੰਮ ਨਹੀਂ ਕਰਦੇ, ਸਾਡੀਆਂ ਨਾਲੀਆਂ ਨਹੀਂ ਬਣੀਆਂ, ਸਾਡੀਆਂ ਗਲੀਆਂ ਨਹੀਂ ਬਣੀਆਂ, ਸਾਡੇ ਲਈ ਸਕੂਲ ਨਹੀਂ, ਸਾਡੇ ਲਈ ਹਸਪਤਾਲ ਨਹੀਂ ਹੈਗੇ। ਆਹੀ ਮੁੱਦੇ ਨੇ, ਆਹੀ ਮੁੱਦੇ ਪੂਰੇ ਦੇਸ਼ ਦੇ ਵਿੱਚ ਨੇ। ਅੱਜ ਵੀ ਅਸੀਂ ਹਲਕਾ ਘਨੌਰ ਦੇ ਪਿੰਡਾਂ ਦੇ ਵਿੱਚ ਖੜ੍ਹੇ ਹਾਂ। ਪਿੰਡਾਂ ਲਗਾਤਾਰ ਤੁਹਾਨੂੰ ਅਸੀਂ ਇੱਥੋਂ ਦੀ ਰਿਪੋਰਟ ਪਹਿਲਾਂ ਵੀ ਦਿਖਾਈ ਸੀ ਤੇ ਇੱਕ ਵਾਰ ਫਿਰ ਤੁਹਾਡੇ ਨਾਲ ਅਸੀਂ ਇਹ ਸਾਰੀ ਗੱਲਬਾਤ ਸਾਂਝੀ ਕਰਾਂਗੇ। ਅਸੀਂ ਹੈਗੇ ਹਾਂ ਪਿੰਡ ਆਕੜ ਦੇ ਵਿੱਚ, ਜਿੱਥੇ ਨਿੰਮ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ। ਉੱਥੇ ਕੀ ਸਮੱਸਿਆ ਉੱਥੇ ਸੀ ਕਿ ਜਦੋਂ ਆਪਣੇ ਹੜ੍ਹ ਆਏ ਸੀ ਸਾਲ ਪਹਿਲਾਂ ਜੁਲਾਈ ਦੇ ਵਿੱਚ, ਤਾਂ ਉਦੋਂ ਬੜੀਆਂ ਸੜਕਾਂ ਡੈਮੇਜ ਹੋ ਗਈਆਂ ਸੀ, ਬੜੇ ਜਿਹੜੇ ਪੁਲ ਸੀ ਉਹ ਪੁਲ ਟੁੱਟ ਗਏ। ਲੋਕ ਇੱਥੇ ਇਕੱਠੇ ਹੋਏ ਹੋਏ ਨੇ ਪੁਲ ਦੇ ਉੱਪਰ ਤੇ ਨਾਲ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਵੀ ਆਗੂ ਹੈਗੇ ਨੇ, ਬੂਟਾ ਸਿੰਘ ਸ਼ਾਦੀਪੁਰ ਵੀ ਇੱਥੇ ਹੈਗੇ ਨੇ। ਇਹ ਕਹਿੰਦੇ ਕਿ ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਮੁੱਦਾ ਜਿਹੜਾ ਸਾਡਾ ਹੈਗਾ, ਅਸੀਂ ਲੀਡਰਾਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸਾਡੇ ਜਿਹੜੇ ਇੱਥੇ ਪੁਲ ਟੁੱਟੇ ਹੋਏ ਨੇ, ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਆਖਰ ਇਹਨਾਂ ਦੀ ਸੁਣਵਾਈ ਹੋਵੇ, ਸਾਰੀ ਚੀਜ਼ਾਂ ਇਹ ਬਣਨ। ਇੱਕ ਵਾਰ ਤੁਸੀਂ ਦੇਖ ਵੀ ਸਕਦੇ ਹੋ, ਹਲਕੇ ਦੇ ਜਿਹੜੇ ਲੋਕ ਨੇ ਇੱਥੇ ਉਹ ਖੜ੍ਹੇ ਨੇ। ਤੇ ਨਾਲੋਂ ਨਾਲ ਤੁਹਾਨੂੰ ਅਸੀਂ ਇਹ ਵੀ ਸਾਹਮਣੇ ਟੁੱਟਿਆ ਹੋਇਆ ਜਿਹੜਾ ਪੁਲ ਹੈ, ਉਹ ਪੁਲ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਆਹ ਪੁਲ ਹੈ ਜਿਹੜਾ ਕਈ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਦਾ।
ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ ਗੁਰੂ ਘਰ ਗੁਰਦੁਆਰਾ ਸਾਹਿਬ ਸਾਹਮਣੇ ਤੇ ਇਹਦੇ ਲਾਗੇ ਬਿਲਕੁਲ ਅਸੀਂ ਖੜੇ ਹਾਂ ਤੇ ਜਿਹੜਾ ਪੁਲ ਹੈ, ਪੁਲ ਦਾ ਹੁਣ ਤਲਾਅ ਬਣਿਆ ਹੋਇਆ, ਪੁਲ ਦਾ ਹੁਣ ਉਹ ਸਫ਼ਰ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੈਂ Shadipur ਸਾਹਿਬ ਇਹ ਖੜੇ ਨੇ ਇੱਥੇ। Shadipur ਸਾਹਿਬ, ਤੇ ਤੁਸੀਂ ਫਿਰ ਇਸ ਜਿਹੜੀ ਆਵਾਜ਼ ਹੈ ਫਿਰ ਇਹ ਬੁਲੰਦ ਕਰ ਰਹੇ ਹੋ ਕਿ ਜਿਹੜਾ ਆਹ ਪੁਲ ਹੈ ਹੜ੍ਹਾਂ ਦੇ ਪਾਣੀ ਕਰਕੇ ਟੁੱਟ ਗਿਆ ਸੀ, ਇਹਦਾ ਇਹ ਕੁਝ ਹੋਣਾ ਚਾਹੀਦਾ ਇਹਦਾ ਇਲੈਕਸ਼ਨ ਤੋਂ ਪਹਿਲਾਂ?
ਮੇਰੇ ਨਾਲ ਮੇਰੇ ਸਾਥੀਆਂ ਨੇ, ਸਾਡੇ ਜਥੇਬੰਦੀ ਦੇ ਆਗੂ ਨੇ, ਜਿਵੇਂ ਭੁਪਿੰਦਰ ਸਿੰਘ ਜੀ, ਸ਼ੰਕਰਪੁਰ ਸਾਹਿਬ, ਸਾਰੇ ਆ, ਸੋਨੂੰ ਹੋਣੀ, ਟੋਟਲ ਸਾਰਿਆਂ ਨੇ, ਅਫਜ਼ਲਪੁਰ ਨੂੰ ਖੜੇ ਆ, ਟੋਟਲ ਸਾਰਿਆਂ ਨੇ ਇਹ ਗੱਲ ਕਹੀ ਵੀ ਸਾਡੇ ਪੁਲ ਟੁੱਟੇ ਨੂੰ, ਸਾਨੂੰ ਵੀ ਪਤਾ ਵੀ ਸਾਡੇ ਧਿਆਨ 'ਚ ਵੀ ਪੁਲ ਟੁੱਟਿਆ ਹੋਇਆ। ਮੈਂ ਸਮਝਦਾ ਮੈਨੂੰ ਇੱਧਰ ਆਏ ਨੂੰ ਕਾਫੀ ਦੇਰ ਹੋ ਗਈ, ਪੁਲ ਬਣ ਗਿਆ ਹੋਣਾ, ਕਿਉਂਕਿ ਸਾਲ ਹੋ ਚੱਲਿਆ ਗਾ, ਬਰਸਾਤਾਂ ਫੇਰ ਆਉਣ ਵਾਲੀਆਂ ਨੇ, ਇਹ ਪੁਲ ਬਣ ਗਿਆ ਹੋਣਾ। ਇਹਨਾਂ ਨੇ ਦੱਸਿਆ ਜੀ ਨਹੀਂ, ਪੁਲ ਨਹੀਂ ਬਣਿਆ, ਬਿਲਕੁਲ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਪਿਆ ਹੈ। ਜਿਵੇਂ ਲੋਕਾਂ ਨੇ ਆਪ ਰਸਤਾ ਹਿੰਮਤ ਮਾਰ ਕੇ ਪਾਈਪਾਂ ਪੂਪਾਂ ਲੱਭ ਕੇ ਆਪਣੀ ਲੰਘਣ ਜੋਗਾ ਕਰ ਲਿਆ, ਉਹ ਇਹੀ ਹੈ, ਇਸ ਤੋਂ ਅੱਗੇ ਕੁਝ ਨਹੀਂ ਹੋਇਆ। ਹੁਣ ਆਪਾਂ ਭੰਗੂ ਸਾਹਿਬ, ਤੁਸੀਂ ਵੀ ਇਹ ਗੱਲ ਕਰ ਰਹੇ ਕਿ ਲੋਕ ਇਹ ਗੱਲਾਂ ਕਰਦੇ ਆ, ਇਹ ਸੱਚੀਆਂ ਗੱਲਾਂ ਨੇ, ਲੋਕਾਂ ਨੂੰ ਪਿੰਡੇ ਤੇ ਹੰਡਾਉਣੀਆਂ ਪੈਂਦੀਆਂ। ਜਦੋਂ ਇਲੈਕਸ਼ਨ ਆਉਂਦੀ ਹੈ ਉਦੋਂ ਉਹਨਾਂ ਦਾ ਮੂੰਹ ਕੁਛ ਹੋਰ ਹੁੰਦਾ, ਹਨਾ, ਉਹਨਾਂ ਦਾ ਚਿਹਰਾ ਮੋਹਰਾ ਵੀ ਕੁਛ ਹੋਰ ਹੁੰਦਾ। ਔਰ ਜਦੋਂ ਇਲੈਕਸ਼ਨ ਨਿਕਲ ਜਾਂਦੀ ਹੈ, ਕੁਰਸੀ ਨੂੰ ਹੱਥ ਪੈ ਜਾਂਦਾ, ਜਦੋਂ ਕੁਰਸੀ ਨੂੰ ਹੱਥ ਪੈ ਜਾਂਦਾ ਉਹ ਬਹਿ ਜਾਂਦੇ ਆ, ਉਸ ਤੋਂ ਬਾਅਦ ਫਿਰ ਉਹ ਭੁੱਲ ਜਾਂਦੇ ਨੇ ਸਾਰਿਆਂ ਨੂੰ, ਜਦੋਂ ਕਿ ਭੁੱਲਣਾ ਨਹੀਂ ਚਾਹੀਦਾ। ਇਹਨਾਂ ਲੋਕਾਂ ਦੀ ਉਹ ਨੁਮਾਇੰਦਗੀ ਕਰਦੇ ਨੇ, ਚਾਹੇ ਉਹ ਪਾਰਲੀਮੈਂਟ ਹੋਵੇ ਚਾਹੇ ਅਸੈਂਬਲੀ ਹੋਵੇ। ਜਦੋਂ ਇਲੈਕਸ਼ਨ ਆਈ, ਅਸੈਂਬਲੀ ਦੇ ਸਾਡੀ ਸਰਕਾਰ ਬਣ ਗਈ ਤੇ ਬੜੇ ਚਾਵਾਂ ਨਾਲ ਲੋਕਾਂ ਨੇ ਵੋਟਾਂ ਪਾਈਆਂ ਵੀ ਬਦਲਾਅ ਦੀ ਸਰਕਾਰ ਸੀਗੀ। ਹੁਣ ਇੱਕ ਸਾਲ ਹੋ ਗਿਆ ਔਰ ਇਹ ਲੋਕਾਂ ਦੇ ਦੱਸਣ ਅਨੁਸਾਰ ਘੱਟੋ ਘੱਟ 20 ਪਿੰਡ ਜਿਹੜੇ ਨੇ, 20 ਪਿੰਡ ਆ ਗੁਰੂ ਘਰ ਆ ਸਾਹਮਣੇ ਆ, ਗੁਰੂ ਘਰ ਨਾਲ ਜੁੜਦੇ ਨੇ ਔਰ ਇਹ ਰਸਤਾ ਜੋੜਦਾ ਹੈ 20 ਪਿੰਡਾਂ ਨੂੰ। ਘੱਟੋ ਘੱਟ 12 ਪਿੰਡਾਂ ਦੀ ਇੱਥੇ ਦੱਸਦੇ ਨੇ ਕਿ ਮੱਸਿਆ ਲੱਗਦੀ ਹੈ, ਹਰ ਮਹੀਨੇ ਬਾਅਦ ਵਾਰੀ ਆਉਂਦੀ ਹੈ ਹਰ ਪਿੰਡ ਦੀ। ਤੇ ਇਹ ਜਿਹੜਾ ਰਸਤਾ ਇਹ ਬਣਾਉਣਾ ਬਹੁਤ ਜ਼ਰੂਰੀ ਸੀ, ਪਰ ਨਹੀਂ ਗੌਰ ਕੀਤੀ ਕਿਸੇ ਨੇ। ਜੇ ਕੋਈ ਗੌਰ ਕਰਦਾ ਤੇ ਹੁਣ ਨੂੰ ਇਹ ਬਣਿਆ ਹੁੰਦਾ, ਐਡਾ ਛੱਪੜ ਨਾ ਹੁੰਦਾ, ਐਡਾ ਖੂਹ ਨਾ ਪਿਆ ਹੋਇਆ ਹੁੰਦਾ, ਇਹ ਖੂਹ ਨਾ ਪਿਆ ਹੋਇਆ ਹੁੰਦਾ ਐਡਾ, ਹਨਾ। ਤੇ ਇਹ ਲੋਕਾਂ ਦੇ ਕਾਰਜ ਜਿਹੜੇ ਨੇ ਉੱਥੇ ਦੇ ਉੱਥੇ ਹੀ ਖੜੇ ਨੇ, ਤੇ ਤਾਂ ਹੀ ਲੋਕ ਜਿਹੜੇ ਨੇ, ਲੋਕਾਂ ਦਾ ਮੂੰਹ ਜਿਹੜਾ ਮੁੜ ਜਾਂਦਾ ਅਗਲੀ ਇਲੈਕਸ਼ਨ ਆਉਣ ਤੋਂ ਪਹਿਲਾਂ, ਲੋਕ ਪਿੱਛੇ ਹਟ ਜਾਂਦੇ ਆ।
Shadipur ਸਾਹਿਬ, ਤੁਹਾਡੇ ਕੋਲ ਮੈਂ ਆਉਂਗਾ। ਬਾਈ ਜੀ, ਤੁਹਾਡਾ ਕੀ ਨਾਮ ਹੈ? ਸੁਰਿੰਦਰ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ? ਸੇਰਾ ਪਿੰਡ ਹੈ ਤੁਹਾਡਾ। ਤੁਸੀਂ ਇਸ ਸੜਕ ਨੂੰ ਬਣਵਾਉਣ ਨੂੰ ਲੈ ਕੇ ਕੋਈ ਆਪਣੇ ਵੱਲੋਂ ਤੁਸੀਂ ਕੋਈ ਕਿਸੇ ਤਰ੍ਹਾਂ ਦਾ ਰਾਬਤਾ ਕਿਸੇ ਨਾਲ ਬਣਾਇਆ, ਕਿਸੇ ਮਹਿਕਮੇ ਦੇ ਅਧਿਕਾਰੀ ਦੇ ਨਾਲ ਜਾਂ ਕੋਈ ਸੜਕ ਦੇ ਅਧਿਕਾਰੀ ਦੇ ਨਾਲ, PWD ਦੇ ਨਾਲ, ਕਿਸੇ ਆਗੂ ਦੇ ਨਾਲ, ਹਲਕੇ ਦੇ ਨਾਲ ਕਿਸੇ ਨੂੰ ਮਿਲੇ ਤੁਸੀਂ?
ਵੀਰ ਜੀ, ਅਸੀਂ MLA ਸਾਹਿਬ ਕੋਲ ਗਏ ਤੇ ਗੁਰਲਾਲ ਘੁਮਾਣ ਤੋਂ। ਉਹਨਾਂ ਨੇ ਫੋਨ ਕਰੇ ਜੀ, ਸਾਨੂੰ ਪਟਿਆਲੇ ਭੇਜਤੇ। ਸਾਡੇ ਪਿੰਡੋਂ 20-25 ਜਣੇ ਗਏ ਤੇ। ਉੱਥੇ ਆਪਣਾ ਅਸੀਂ ਅਫਸਰ ਕੋਲ ਗਏ, ਉਹ ਕਹਿੰਦਾ ਸਾਡੇ ਕੋਲ ਹਜੇ ਫੰਡ ਹੀ ਨਹੀਂ ਹੈਗੇ ਜੀ।
ਯਾਨੀ ਕਿ ਫੰਡ ਦੀ ਕਮੀ ਕਰਕੇ ਕੰਮ ਇਹ ਰੁਕਿਆ ਹੋਇਆ। ਤੇ ਹੁਣ ਫਿਰ ਰਸਤਾ ਨੇੜੇ ਨੂੰ ਨਿਕਲਣ ਦਾ ਰਸਤਾ ਹੈਗਾ, ਮੇਨ ਪੁਲ ਰੁਕਿਆ ਹੋਇਆ।
ਬਹੁਤ ਔਖਾ ਹੈ ਜੀ, ਸਾਡੇ ਬੱਚੇ ਪੜ੍ਹਦੇ ਆ ਕੌਲੀ ਜੀ, ਬਹੁਤ ਔਖਾ ਜੀ। ਸਕੂਲ ਦੀਆਂ ਬੱਸਾਂ ਇੱਧਰ ਨੂੰ ਲੰਘਦੀਆਂ, ਇੰਨਾ ਪਾਣੀ ਡੂੰਘਾ ਟੋਆ ਹੈ ਜੀ। ਜੇ ਕੋਈ ਅਵੀ ਨਵੀ ਹੋ ਜੇ, ਕੌਣ ਜ਼ਿੰਮੇਵਾਰ ਹੈ ਜੀ ਉਹ?
ਬਹੁਤ ਔਖਾ ਜੀ। ਗੁਰੂ ਘਰ ਨੂੰ ਸੰਗਤ ਆਉਂਦੀ ਹੈ ਜੀ, ਜੇ ਬਰਸਾਤ ਹੋ ਜੇ ਲੰਘਿਆ ਨਹੀਂ ਜਾਂਦਾ ਜੀ, ਗਿੱਲਾ ਹੋ ਜਾਂਦਾ ਰਾਹ।
ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ। ਤੇ ਪੁਲ ਇਹ ਉਦੋਂ ਹੀ ਟੁੱਟਿਆ ਸੀ ਜਦੋਂ ਹੜ੍ਹ ਆਏ ਸੀ?
ਹਾਂ, ਇਹ ਉਦੋਂ ਹੀ ਟੁੱਟਿਆ ਜੀ। ਉਦੋਂ ਮੁੜ ਮੁੜ ਕੇ ਬਣਿਆ ਹੀ ਨਹੀਂ ਹੈਗਾ, ਨਾ ਇੱਥੇ ਕੋਈ ਆਇਆ ਕੋਈ ਬੰਦਾ ਕੋਈ ਦੇਖਣ ਵਾਸਤੇ। ਇਹ ਹੁਣ ਕਿਸਾਨ ਯੂਨੀਅਨ ਨਾਲ ਆਏ ਆ, ਹੁਣ ਦੇਖੋ ਕੀ ਬਣਦਾ।
ਠੀਕ ਹੈ, ਜਿਹੜੇ ਆਹ ਥੈਲੇ ਨਾਲ ਦੱਬੇ ਹੋਏ ਨੇ, ਆਹ ਕਿਵੇਂ ਰਸਤਾ ਬਣਿਆ ਸੀ ਫਿਰ? ਆਹ ਖੇਤ ਹੈ ਨਾ, ਇੱਧਰ ਖੇਤ ਹੈ ਨਾ?
ਇਹ ਸਾਰੇ, ਹਾਂਜੀ, ਖੇਤ ਹੈ ਜੀ। ਇਹ ਸਾਰਾ ਚੱਕ ਕੇ ਮਿੱਟੀ ਲਿਆ ਕੇ ਇੱਥੇ ਫਿਰ ਪਿੰਡ ਵਾਲਿਆਂ ਨੇ ਪਾਈ ਆਪ।
ਖੇਤ ਹੈ।
ਇਹ ਕਿਸੇ ਹੋਰ ਨੇ ਨਹੀਂ ਪਾਈ, ਪਿੰਡਾਂ ਵਾਲਿਆਂ ਨੇ ਆ ਕੇ ਪਾਈ ਹੈ ਮਿੱਟੀ।